ਲੁਧਿਆਣਾ ਦੇ ਜਲੰਧਰ ਬਾਈਪਾਸ ਹਾਈਵੇ ਤੇ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਲੋਕ ਆਪਣੀ ਗੱਡੀਆਂ ਦੀ ਪਾਸਿੰਗ ਕਰਵਾਉਣ ਨੂੰ ਲੈ ਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਖੱਜਲ ਖੁਆਰ ਹੋ ਰਹੇ ਹਨ। ਉੱਥੇ ਇਸ ਮੌਕੇ ਲੋਕਾਂ ਵੱਲੋਂ ਕਿਹਾ ਗਿਆ ਕਿ ਉਹ ਸਵੇਰ ਤੋਂ ਹੀ ਇੱਥੇ ਆ ਕੇ ਖੜੇ ਹਨ ਅਤੇ ਇੰਨੀ ਕੜਾਕੇ ਧੁੱਪ ਦੇ ਅੰਦਰ ਉਹਨਾਂ ਨੂੰ ਖੱਜਲ ਖੁਆਰ ਹੋਣਾ ਪੈ ਰਿਹਾ। ਉੱਥੇ ਇਸ ਮੌਕੇ ਲੋਕਾਂ ਵੱਲੋਂ ਸਰਕਾਰਾਂ ਵੱਲੋਂ ਲਿੱਤੇ ਜਾ ਰਹੇ ਟੈਕਸਾਂ ਦਾ ਵੀ ਵਿਰੋਧ ਪ੍ਰਗਟਾਇਆ, ਕਿਉਂਕਿ ਲੋਕਾਂ ਵੱਲੋਂ ਦੱਸਿਆ ਗਿਆ ਕਿ ਇੱਥੇ RTO ਦਫ਼ਤਰ ਇੱਕ ਪੱਥਰ ਤੇ ਬਣਾਇਆ ਗਿਆ ਹੈ ਅਤੇ ਨਾ ਹੀ ਕੋਈ ਸਹੂਲਤ ਹੈ। ਉੱਥੇ ਇਸ ਮੌਕੇ ਲੋਕਾਂ ਵੱਲੋਂ ਕਿਹਾ ਗਿਆ ਕਿ ਆਏ ਦਿਨ ਹੀ RTO ਅਫਸਰ ਵੱਲੋਂ ਛੁੱਟੀਆਂ ਕੀਤੀ ਜਾਂਦੀਆਂ ਹਨ। ਉੱਥੇ ਇਸ ਮੌਕੇ ਲੋਕਾਂ ਵੱਲੋਂ ਇਸ ਚੀਜ਼ ਦਾ ਵਿਰੋਧ ਧਰਨਾ ਲਗਾ ਕੇ ਕੀਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਕੇ ਧਰਨਾ ਚੁਕਵਾਇਆ ਗਿਆ।
ਅਸੀਂ ਇਹ RTO ਸਾਹਿਬ ਦਾ ਦਫ਼ਤਰ ਆ, ਠੀਕ ਆ, ਜਿੱਥੋਂ ਅਸੀਂ ਗੱਡੀਆਂ ਫਿਟਨੈਸ ਕਰਾਉਂਦੇ ਆ ਤੇ ਪਾਸ ਕਰਦੇ ਨੇ। ਇਹ MVI ਦਾ ਸਾਹਿਬ।
ਸਾਹਿਬ ਦਾ ਕੋਈ ਟੈਲੀਫੋਨ ਨੰਬਰ ਹੈ, ਕੋਈ ਕੁਝ
ਕੁਛ ਨਹੀਂ ਲਿਖਿਆ ਹੋਇਆ।
ਇੱਥੇ ਬਵਾਸੀਰ ਦਾ ਇਲਾਜ ਲਿਖਿਆ ਹੋਇਆ ਵਾ ਜੀ। ਨੰਬਰ ਲਿਖਿਆ ਬਵਾਸੀਰ ਦਾ।
ਜੇ ਨਹੀਂ ਆਣਾ ਜੀ, ਉਹਨਾਂ ਨੂੰ ਇੱਥੇ ਲਿਖ ਕੇ ਲਾਣਾ ਚਾਹੀਦਾ ਸੀ। ਅਸੀਂ ਸਵੇਰ ਦੇ 6 ਵਜੇ ਦੇ
ਅਸੀਂ ਸਵੇਰੇ 6 ਵਜੇ ਦੇ ਆਏ ਹੋਏ ਆ ਜੀ। ਅਸੀਂ ਖੰਨੇ ਤੋਂ ਆਏ ਆ ਸਪੈਸ਼ਲ। 5 ਵਜੇ ਸਵੇਰੇ ਉੱਠ ਕੇ ਸਾਡਾ 10ਵਾਂ ਨੰਬਰ ਸੀ। ਉਹ ਤੋਂ ਬਾਅਦ ਇਹ ਕਹਿੰਦੇ 8:30 ਵਜੇ ਆਊਗਾ। ਅਸੀਂ 8:30 ਵੇਟ ਕੀਤੀ, 10 ਤੱਕ ਕੀਤੀ। ਉਹ ਤੋਂ ਬਾਅਦ ਵੀ ਇੱਥੇ ਪਿੱਛੇ ਹਾਰਡੀ ਵਰਡ ਤੱਕ ਗੱਡੀਆਂ ਦਾ ਲੱਗੇ ਹੋਏ ਨੇ, ਇੱਧਰ ਵੀ ਲੱਗੇ ਹੋਏ। ਇਹਦੇ ਵਿੱਚ ਕਈ ਲੇਡੀਜ਼ ਵੀ ਨੇ, ਬੱਚੇ ਵੀ ਨੇ, ਠੀਕ ਹੈ। ਇੱਥੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਟਾਇਲਟ ਨਹੀਂ ਹੈਗਾ। ਤੇ ਨੰਬਰ ਜਿਵੇਂ ਕਿ ਸਭ ਨੂੰ ਪਤਾ, ਸਭ ਲੋਕ ਜਾਗਰੂਕ ਨੇ, ਕੱਲੇ ਪੰਜਾਬ ਸਰਕਾਰ ਦੀ ਇੱਕ ਚਿੱਠੀ ਵਾਇਰਲ ਹੋਈ ਹੈ, ਜਿਹਦੇ ਵਿੱਚ ਲਿਖਿਆ ਹੋਇਆ ਵੀ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਆਪਣਾ ਫੋਨ ਨੰਬਰ ਆਫਟਰ ਡਿਊਟੀ ਬੰਦ ਨਹੀਂ ਕਰੂਗਾ, ਠੀਕ ਆ, ਵੀ ਕੋਈ ਵੀ ਪ੍ਰਸ਼ਾਸਨਿਕ ਕਦੇ ਵੀ ਲੈ ਸਕਦੇ ਆ। ਅਸੀਂ ਵੀ ਇੱਕ ਮੁਲਾਜ਼ਮ ਬੰਦੇ ਆ, ਛੁੱਟੀ ਕਰਕੇ ਆਏ ਆ, ਠੀਕ ਆ, ਪਰ ਸਵੇਰ ਤੋਂ ਕਿਸੇ ਵੀ ਅਫਸਰ ਦਾ ਨੰਬਰ ਨਹੀਂ ਆ ਰਿਹਾ, ਲੱਗ ਰਿਹਾ। ਜਿਹੜਾ ਅਸੀਂ ਲੁਧਿਆਣੇ DTO ਅਫਸਰ ਦਾ ਦਫ਼ਤਰ, ਉਹ ਵੀ ਨਹੀਂ ਲੱਗ ਰਿਹਾ। ਤਕਰੀਬਨ ਇਹ ਅੱਜ ਦਾ ਨਹੀਂ, ਉਹ ਖੱਜਲ ਖੁਆਰੀ ਸ਼ੁੱਕਰਵਾਰ ਨੂੰ ਵੀ ਇਸੇ ਤਰ੍ਹਾਂ ਹੋਇਆ, ਠੀਕ ਆ। ਹਫਤੇ 'ਚ ਸ਼ੁੱਕਰਵਾਰ ਨੂੰ ਇਹ ਕਹਿੰਦੇ ਸੀ ਬਿਮਾਰ ਆ।
ਸਰ ਦੇਖੋ, ਅਸੀਂ ਤਾਂ ਇਹਨਾਂ ਦਾ ਰੌਲਾ ਚੱਕਿਆ ਜੀ, ਸਾਡੇ ਤੋਂ ਪਹਿਲਾਂ ਜਿਹੜੇ
ਇਹ ਦੱਸੋ ਵੀ ਇਹ ਜਿਹਾ ਕਿਹੜਾ ਮਹਿਕਮਾ ਜਿਹਦੇ ਵਿੱਚ ਇੱਕੋ ਅਫਸਰ ਹੁੰਦਾ? ਅਸੀਂ ਆਪ ਖੁਦ ਨੌਕਰੀ ਕਰਦੇ, ਜੇ ਅਸੀਂ ਨਹੀਂ ਜਾਂਦੇ ਤਾਂ ਸਾਡਾ ਸਬਸਟੀਟਿਊਟ ਕੋਈ ਬੈਠਦਾ, ਠੀਕ ਆ। ਪੰਜਾਬ 'ਚ ਇੰਨੀ ਬੇਰੁਜ਼ਗਾਰੀ ਆ, ਕਿੰਨੇ ਪੜ੍ਹੇ ਲਿਖੇ ਲੋਕ ਬੈਠੇ ਨੇ। ਜੇ ਤੋਂ ਨਹੀਂ ਹੁੰਦਾ, ਤੁਸੀਂ ਆਊਟਸੋਰਸ ਕਰਾ ਲਓ, ਠੀਕ ਆ। ਊਂ ਵੀ ਤਾਂ ਅੱਧ ਤੋਂ ਵੱਧ ਕੰਮ ਤੁਸੀਂ ਏਜੰਟਾਂ ਤੋਂ ਹੀ ਕਰਾਉਂਦੇ ਹੋ, ਠੀਕ ਆ। ਜੇ ਏਜੰਟਾਂ ਦਾ ਕੰਮ ਆ, ਉਹ ਤੁਹਾਡਾ 1 ਮਿੰਟ 'ਚ ਹੋ ਜਾਂਦਾ, ਠੀਕ ਆ। ਉੱਥੇ ਵੀ ਇਹੀ ਗੱਲਾਂ ਹੁੰਦੀਆਂ ਨੇ। ਇਹਦਾ ਸਵਾਲ ਆ ਵੀ ਸਰਕਾਰ ਜਿਹੜੇ ਆਪਣੇ ਦਿਖਾਵੇ ਕਰਦੀ ਆ, ਇਹ ਹਵਾ 'ਚ ਹੀ ਆ ਸਾਰਾ ਕੁਝ। ਜਿੱਥੋਂ ਇੱਥੇ ਲੱਗੇ ਤਾਂ ਘੱਟੋ ਘੱਟ ਅਸੀਂ 10 ਮਿੰਟ ਇੱਥੇ ਜਾਮ ਲਾਇਆ ਸੀ। ਅਸੀਂ ਪ੍ਰਸ਼ਾਸਨ ਨੇ ਸਾਡਾ, ਅਸੀਂ ਉਹਨਾਂ ਨੂੰ ਕਿਹਾ, ਫਿਰ ਵੀ ਅਸੀਂ ਇੱਕ ਮਾਨਵਤਾ ਲਈ ਇਹ ਜਾਮ ਚੱਕਦਾ।
ਮੇਰਾ ਨਾਮ ਮਨੀਸ਼ ਕੁਮਾਰ ਹੈ ਜੀ।
ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਸੁੰਦਰ ਨਗਰ, ਲੁਧਿਆਣਾ ਦੇ ਜੀ।
ਜੀ, ਕੀ ਦਿੱਕਤ ਹੈ?
ਇਹ ਅਸੀਂ ਇੱਕ ਗੱਡੀ ਪਾਸਿੰਗ ਕਰਾਈ ਸੀ ਜੀ, ਜਿਹੜੀ ਇਹਨਾਂ ਦੇ ਅਸੀਂ ਪੂਰੀ ਫੀਸ ਭਰਤੀ ਹੈ, ਪੂਰਾ ਟੈਕਸ ਭਰਤਾ ਵਾ। ਉਸ ਤੋਂ ਬਾਅਦ ਜੀ ਇਹਨਾਂ ਨੇ ਇੱਕ ਡੇਟ ਪਾਤੀ ਸੀ, ਮੈਂ ਗੱਡੀ ਲਿਆ ਸੀਗਾ 1/2/2024 ਨੂੰ। ਅੱਜ ਤੱਕ ਇਹ ਗੱਡੀ ਦੇ ਅਪਡੇਟ ਨਹੀਂ ਹੋਈ ਹੈ। ਸਿਰਫ ਇਕੱਲੇ ਟੈਕਸ ਹੀ ਟੈਕਸ ਬੋਲਦੇ ਨੇ। ਆਪਾਂ ਆਨਲਾਈਨ ਚੈੱਕ ਕਰਦੇ ਹਾਂ, ਇਕੱਲੇ ਟੈਕਸ ਬੋਲਦੇ ਨੇ, ਬਾਕੀ ਇਹਦੀ ਫਿਟਨੈਸ ਜ਼ੀਰੋ ਹੋ ਚੁੱਕੀ ਹੈ, ਜਦ ਕਿ ਇਹਨਾਂ ਤਰੀਕ ਵੀ 24 ਦੀ ਜਗ੍ਹਾ, 25 ਦੀ ਜਗ੍ਹਾ 24 ਪਾਈ ਹੋਈ ਹੈ।
ਅੱਜ ਤੋਂ ਬਾਅਦ ਮੈਂ 10 ਤੋਂ 15 ਵਾਰੀ ਇਹਨਾਂ ਕੋਲ ਆ ਚੁੱਕਿਆ, ਰਿਕੁਐਸਟ ਵੀ ਕਰ ਚੁੱਕਿਆ, ਕਰਦੇ ਆ ਕਰਦੇ ਆ ਕਰਦੇ ਆ। ਜਦੋਂ ਵੀ ਇੱਥੇ ਆਉਂਦੇ ਆ ਵੀ ਇਹ ਅਸੀਂ ਨਹੀਂ ਕੀਤੀ ਜੀ, ਦੂਜੇ ਨੇ ਕੀਤੀ ਹੈ, ਉਹਦੇ ਕੋਲ ਆਈਓ। ਜੇ ਉਹਦੇ ਕੋਲ ਆਉਂਦੇ ਆ, ਅਗਲਾ ਡਾਇਰੀ ਤੇ ਨੋਟ ਕਰਕੇ ਇੱਕ ਮਿੱਠੀ ਗੋਲੀ ਦੇ ਕੇ ਤੋਰ ਦਿੰਦਾ ਵੀ ਜਾਓ ਜੀ, ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਊਗਾ। ਅੱਜ ਮੇਰੇ ਹਿਸਾਬ ਨਾਲ ਜੀ ਦੋ ਤੇ ਦੂਜਾ ਮਹੀਨਾ ਤੇ ਹੁਣ ਪੰਜਵਾਂ ਮਹੀਨਾ ਆ ਚੁੱਕਿਆ, 3 ਮਹੀਨੇ ਹੋ ਗਏ ਸਾਨੂੰ ਗੇੜੇ ਮਾਰਦੇ।
ਜੀ, ਕਹਿੰਦੇ ਕੀ ਆਖਿਰ ਦੇ ਵਿੱਚ?
ਕਹਿੰਦੇ ਕੀ ਹੈ ਜੀ, ਬਸ ਮਿੱਠੀ ਗੋਲੀ ਬਾ ਹੋ ਗਿਆ ਜੀ, ਤੁਹਾਡਾ ਕਰਤਾ ਜੀ, ਤੁਹਾਡਾ 2 ਦਿਨਾਂ ਬਾਅਦ ਤੁਹਾਡੇ ਆਨਲਾਈਨ ਚੜ੍ਹ ਜੂਗਾ ਤੇ 2 ਦਿਨਾਂ ਬਾਅਦ ਚੈੱਕ ਕਰ ਲਿਓ।
ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ, ਜੇ ਅਸੀਂ ਸੜਕ ਤੇ ਜਾਵਾਂਗੇ, ਸਾਨੂੰ ਟ੍ਰੈਫਿਕ ਵਾਲੇ ਰੋਕਣਗੇ ਤੇ ਅਸੀਂ ਉਹਨਾਂ ਨੂੰ ਕੀ ਜਵਾਬ ਦੇਵਾਂਗੇ?
ਉਹ ਕਹਿੰਦੇ ਜੀ ਇੱਕ ਤੁਹਾਡੇ ਕੋਲ ਰਸੀਦ ਹੈ ਇਹਦੀ ਆਈ ਹੋਈ, ਸਾਡੇ ਕੋਲ ਡਿਜੀਟਲ ਰਸੀਦ ਹੈ, ਉਹ ਰਸੀਦ ਦਿਖਾ ਦਿਓ, ਜੇ ਉਹਦੇ 'ਚ ਤਾਂ ਨਹੀਂ ਰੋਕਣਗੇ। ਜਦ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹੜਾ ਟ੍ਰੈਫਿਕ ਵਾਲੇ, ਉਹ ਰਸੀਦ ਨੂੰ ਮੰਨਦੇ ਨਹੀਂ। ਉਹ ਕਹਿੰਦੇ ਇੱਕ ਜਾਂ ਡੇਢ ਮਹੀਨਾ ਵੈਲਿਡ, ਇੱਕ ਮਹੀਨੇ 'ਚ ਤੁਹਾਡੀ ਆਰਸੀ ਆਉਂਦੀ ਹੈ, ਜਦ ਕਿ ਸਾਨੂੰ ਚਾਰ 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 ਮਹੀਨੇ ਹੋ ਗਏ ਨੇ। ਉਹ ਸਾਡਾ ਚਲਾਨ ਹੁੰਦੇ ਨੇ ਜਾਂ ਅਸੀਂ ਜਾਂ ਆਪਾਂ ਕੀ ਕਹਿੰਦੇ ਨੇ, ਮਤਲਬ ਰਿਕੁਐਸਟ ਕਰਕੇ ਉਹਨੂੰ ਜਾਣਦੇ ਹੀ ਦਾ ਅਸੀਂ, ਠੀਕ ਹੈ ਜੀ। ਇਹ 'ਚ ਵਧੀਆ ਅਫਸਰ ਵੀ ਜਿਹੜੇ ਜਾਣਦੇ ਨੇ, ਬੜੇ ਅਫਸਰ ਨੇ, ਅੜਦੇ ਨੇ, ਠੀਕ ਹੈ। ਇਹ 'ਚ ਰਿਸ਼ਵਤਖੋਰੀ ਵੀ ਹੁੰਦੀ ਹੈ, ਸਿੱਧੀ ਜਿਹੜੀ ਗੱਲ ਹੈ, ਇਹਦੇ ਵਿੱਚ ਵੀ ਰਿਸ਼ਵਤਖੋਰੀ ਹੁੰਦੀ ਹੈ। ਜਿਹੜਾ ਇੱਥੇ ਇਹਨਾਂ ਦੀ ਫੀਸ ਪਾ ਦੇ, ਇਹਨਾਂ ਦੀ ਜੇਬ 'ਚ ਪੈਸੇ ਪਾ ਦੇਵੇ, ਉਹਨਾਂ ਦਾ ਕੰਮ ਹੋ ਜਾਂਦਾ ਇੱਕ ਮਹੀਨੇ ਜਾਂ 15 ਦਿਨ ਦੇ ਵਿੱਚ ਵਿੱਚ। ਔਰ ਜਿਹੜੇ ਸਾਡੇ ਵਰਗੇ ਨੇ, ਜਿਹੜੇ ਜਿਹੜੇ ਨਹੀਂ ਦਿੱਤੇ, ਜਿਹਨਾਂ ਨੇ ਕੁਛ ਨਹੀਂ ਦਿੱਤਾ, ਉਹਨਾਂ ਨੂੰ ਇਹ ਗੇੜੇ ਕਟਾਉਂਦੇ ਨੇ ਬਸ, ਹੋਰ ਕੁਛ ਨਹੀਂ। ਇਹ ਤਾਂ ਕਿ ਜੁਮਲਾ ਹੈ ਜੀ, ਹੋ ਰਿਹਾ ਜੀ, ਕਰ ਰਹੇ ਆ ਜੀ, ਖਾ ਰਹੇ ਆ ਜੀ, ਕਰ ਰਹੇ ਆ ਜੀ। ਜਿਹੜਾ ਇਹ ਦਫ਼ਤਰ ਤੇ ਕੋਈ ਬੋਰਡ ਨਹੀਂ ਹੈ, ਕੋਈ ਕੁਛ ਨਹੀਂ ਹੈ। ਜਿਹੜਾ ਇੱਕ ਥੜਾ ਹੈ, ਉਹ ਥੜਾ ਦਫ਼ਤਰ ਦੇਖੋ ਜੀ, ਉੱਥੇ ਇੱਕ ਇਹਨਾਂ ਨੂੰ ਬਕਾਇਦਾ ਨੋਟਿਸ ਬੋਰਡ ਲਾਉਣਾ ਚਾਹੀਦਾ ਹੈ ਔਰ ਜਿਸ ਦਿਨ ਛੁੱਟੀ ਹੋਣੀ ਚਾਹੀਦੀ ਹੈ, ਉਹਨਾਂ ਦੇ ਇੱਕ ਬੰਦੇ ਨੂੰ ਜਾਂ ਤਾਂ ਐਡੀਸ਼ਨਲ ਨੂੰ ਭੇਜਣ, ਪਾਸਿੰਗ ਕਰੇ, ਜਾਂ ਨੋਟਿਸ ਲਾਵੇ ਵੀ ਅੱਜ ਦੀ ਛੁੱਟੀ ਹੈ ਜੀ, ਸੌਰੀ, ਅੱਜ ਤੋਂ ਅੱਜ ਨਾ ਆਇਆ ਜਾਵੇ, ਕੱਲ ਦੀ ਤਰੀਕ 'ਚ ਫਲਾਣਾ ਬੰਦਾ ਬੈਠੂਗਾ, ਉਹਨੂੰ ਕੰਟੈਕਟ ਕੀਤਾ ਜਾਵੇ। ਇੱਥੇ ਕਿਸੇ ਆਰਟੀਓ ਦਾ ਨੰਬਰ ਨਹੀਂ ਹੈ, ਕਿਸੇ ਐਮਬੀਏ ਦਾ ਨੰਬਰ ਨਹੀਂ ਹੈ, ਬੰਦਾ ਫੋਨ ਕਿਹਨੂੰ ਕਰੂਗਾ? ਇੱਥੇ ਕੋਈ ਚਾਹ ਦਾ ਅਰੇਂਜਮੈਂਟ ਨਹੀਂ ਹੈ, ਕੋਈ ਧੁੱਪ ਦਾ, ਕੋਈ ਛਾਂ ਦਾ ਅਰੇਂਜਮੈਂਟ ਨਹੀਂ ਹੈ, ਕੋਈ ਪਾਣੀ ਦਾ ਅਰੇਂਜਮੈਂਟ ਨਹੀਂ ਹੈ। ਕੋਈ ਬੰਦਾ ਬਠਿੰਡੇ ਤੋਂ ਆਇਆ, ਕੋਈ ਬੰਦਾ ਆਪਣਾ ਸੰਗਰੂਰ ਤੋਂ ਆਇਆ, ਕੋਈ ਮਨਾਲੀ ਤੋਂ ਆਇਆ, ਦੱਸੋ ਉਹਨਾਂ ਦਾ ਹਰਜਾਨਾ ਕੌਣ ਭਰੂਗਾ ਜੀ?
ਠੇਕੇ ਦਾ ਇੰਤਜ਼ਾਮ ਕਰਾ ਦਿਓ, ਠੇਕੇ ਖੋਲ ਦਿਓ। ਜਿਵੇਂ ਕਿ ਹੁਣ ਤੁਸੀਂ ਖੜਦੇ ਆ ਸਵੇਰ ਤੋਂ ਸ਼ਾਮ ਤੱਕ, ਕਿੰਨੀ ਦੇਰ, ਕਿੰਨੇ ਕੁ ਬੰਦੇ ਖੜ ਜਾਂਦੇ ਆ ਕੇ?
ਆ ਦੇਖੋ ਜੀ, ਤੁਹਾਡੇ ਸਾਹਮਣੇ ਲਾਈਨ ਲੱਗੀ ਹੋਈ 100 ਬੱਸ ਦੀ ਜੀ, 100 ਬੱਸ ਦੀ ਲਾਈਨ ਲੱਗੀ ਹੋਈ ਹੈ।
100 ਗੱਡੀ ਦੇ
ਇਹਨਾਂ ਦੀ ਮਰਜ਼ੀ ਹੈ, ਜਿੰਨੀ ਇੱਕ ਕਰ ਦੇਣਗੇ ਕਰ ਦੇਣਗੇ, 11, 11:30, 12 ਵਜੇ ਤੱਕ ਬਹਿੰਦੇ ਆ। ਉਸ ਤੋਂ ਬਾਅਦ ਬਾਕੀਆਂ ਨੂੰ ਕਹਿੰਦੇ ਕੱਲ ਨੂੰ ਆਈਓ। ਇਹ ਕੀ ਮਤਲਬ ਹੈ? ਜਿਹੜਾ ਬੰਦਾ ਸਵੇਰੇ 5 ਵਜੇ ਦਾ ਖੜਾ, ਉਹਨੂੰ ਸਵੇਰੇ ਅਸੀਂ ਕਿਉਂ ਕਹਿੰਦੇ ਆ ਵੀ ਕੱਲ ਨੂੰ ਆਈਓ ਜਾਂ ਪਰਸੋਂ ਨੂੰ ਆਈਓ? ਅਗਲੇ ਦਿਨ ਤਾਂ ਆਉਂਦਾ ਵੀ ਮੈਂ ਨਹੀਂ ਕੀਤਾ ਜੀ, ਉਹਨੇ ਕੀਤਾ ਸੀ, ਉਹਦੇ ਕੋਲ ਜਾਓ, ਇਹਨੇ ਕੀਤਾ ਸੀ, ਉਹਦੇ ਕੋਲ ਜਾਓ। ਇਹ ਗੱਲ ਗਲਤ ਹੈ ਜੀ, ਇਹਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਵਾ, ਠੀਕ ਹੈ ਨਾ? ਐਮਬੀਏ ਨੂੰ ਖਿੱਚਣਾ ਚਾਹੀਦਾ ਵਾ।
ਜੀ, ਜਗ੍ਹਾ ਤੋਂ ਆਏ ਬਾਈ ਜੀ?
ਮੈਂ ਮਨਦੀਪ ਨਗਰ ਲੁਧਿਆਣੇ ਤੋਂ ਵੀਰ ਜੀ।
ਜੀ, ਕੀ ਦਿੱਕਤ ਆ ਰਹੀ ਸਰ?
ਆਪਣੀ ਦਿੱਕਤ ਆ ਵੀਰ ਜੀ, ਆਪਣੀ PV01 ਗੱਡੀ ਆ, ਇਹਦੀ ਫਿਟਨੈਸ ਦਾ ਚੱਕਰ ਆ। ਆਪਣੀ ਫਿਟਨੈਸ ਵੀਰ ਜੀ ਆਨਲਾਈਨ ਇਹਨਾਂ ਨੇ 8/1/2025 ਦੀ ਚੜਾਈ ਹੋਈ ਆ। ਤੁਸੀਂ ਹਿਸਾਬ ਲਾ ਲਓ ਵੀ 8/1/25 ਤੋਂ ਅੱਜ ਕਿੰਨਾ ਟਾਈਮ ਹੋ ਗਿਆ। ਉਦੋਂ ਬਾਅਦ ਚ ਮੈਂ ਇਹ ਜਿਹੜੇ ਐਮਵੀਆਈ ਸਾਹਿਬ ਆ, ਇਹਨਾਂ ਕੋਲੇ ਵੀਰੇ 20 ਗੇੜੇ ਮਾਰ ਚੁੱਕੇ ਆ। ਜਦੋਂ ਇੱਥੇ ਆਈਦਾ, ਕਦੇ ਉਹ ਕਹਿੰਦਾ ਦੂਜੇ ਨੇ ਕੀਤੀ ਆ, ਦੂਜਾ ਕਹਿੰਦਾ ਦੂਜੇ ਨੇ ਕੀਤੀ ਹੋਈ ਆ। ਖੱਜਲ ਖਵਾਰ ਕਰਦੇ ਆ ਵੀਰੇ, ਇੱਥੇ 3-3 4-4 ਘੰਟੇ ਧੁੱਪੇ ਖੜ ਕੇ ਮੁੜ ਜਾਈਦਾ ਵਾ। ਫਿਟਨੈਸ ਮੇਰੀ ਇਹਨਾਂ ਦੀ ਆਈਡੀ 'ਚ ਪਈ ਆ, ਵੈਰੀਫਿਕੇਸ਼ਨ ਨਹੀਂ ਕਰਦੇ। ਮੇਰੀ ਵੀਰ ਜੀ PV01 ਗੱਡੀ ਆ, ਮੈਂ ਦਿੱਲੀ ਜਾਣਾ, ਦਿੱਲੀ ਦਾ ਮੇਰਾ ਕੰਮ ਆ। ਪੁਲਿਸ ਫੜ ਲੈਂਦੀ ਆ, ਕਦੇ 2000, ਕਦੇ 1000, ਕਦੇ 1500। ਪਰਸੋਂ ਮੇਰੀ ਗੱਡੀ ਆ ਤੁਹਾਡੇ ਪਿੱਛੇ ਖੜੀ ਆ, ਆਪਣੇ ਲਖਨਪੁਰ ਬਾਰਡਰ ਜੰਮੂ ਦਾ, ਜੰਮੂ ਜਾ ਰਿਹਾ ਸੀ ਮੈਂ, ਲਖਨਪੁਰ ਬਾਰਡਰ ਤੋਂ ਵੀਰ ਜੀ ਫਿਟਨੈਸ ਕਾਰਨ ਮੇਰੀ ਗੱਡੀ ਵਾਪਸ ਮੋੜੀ ਆ। ਦੇਖੋ, ਇੱਕ ਗੱਡੀ ਆ, ਇਹੀ ਰੋਜੀ ਰੋਟੀ ਆ, ਇਹੀ ਰੁਜ਼ਗਾਰ ਆ। ਫਿਟਨੈਸ ਦੀ ਵਜ੍ਹਾ ਨਾਲ ਵੀਰ ਜੀ ਮੈਂ ਗੱਡੀ ਰੋਡ ਤੇ ਨਹੀਂ ਚੜਾ ਰਿਹਾ। ਇਹਨਾਂ ਨੂੰ ਇਹ ਚਾਹੀਦਾ ਵੀ ਜੇ ਹੁਣ ਆ ਜਿੰਨੀ ਜਨਤਾ ਆਈ ਹੋਈ ਵੀਰ ਜੀ, ਇਹ ਸਾਰੀ ਅਪਾਇੰਟਮੈਂਟ ਲੈ ਕੇ ਆਈ ਹੋਈ ਆ, ਸਾਰੇ ਆਨਲਾਈਨ, ਕੋਈ ਫਾਲਤੂ ਨਹੀਂ ਆਇਆ ਹੋਇਆ। ਫਿਰ ਤੁਸੀਂ ਅਪਾਇੰਟਮੈਂਟ ਕਿਉਂ ਦਿੰਦੇ ਹੋ ਯਾਰ?
9-9000 ਰੁਪਇਆ ਭਰ ਕੇ।
ਜੇ ਤੁਸੀਂ ਨਹੀਂ ਆਉਣਾ, ਕਮ ਸੇ ਕਮ ਕੋਈ ਆਪਦਾ ਇੱਥੇ ਬੰਦਾ ਭੇਜੋ, ਕੋਈ ਜਨਤਾ ਨੂੰ ਕਿਉਂ ਪਰੇਸ਼ਾਨ ਕਰਦੇ ਆ? ਸੋ ਹੱਥ ਜੋੜ ਕੇ ਬੇਨਤੀ ਆ ਵੀ ਇਹਨਾਂ ਐਮਵੀਆਈ ਨੂੰ ਬੇਨਤੀ ਆ ਵੀ ਸਾਡੀ ਜਿਹੜੀ ਗੱਡੀਆਂ ਦੀ ਪਾਸਿੰਗ ਆ ਜਾਂ ਕੋਈ ਟੈਕਸ ਆ, ਵੀ ਰਿਕੁਐਸਟ ਵਾਲੀ ਗੱਲ ਆ, ਸਾਡਾ ਕੋਈ ਨਾ ਕੋਈ ਹੱਲ ਕਰੋ। ਅਸੀਂ ਬਹੁਤ ਲਾਪਰਵਾਹੀ ਵੀਰ ਜੀ ਸਾਰੀ ਪ੍ਰਸ਼ਾਸਨ ਦੀ, ਇਹਨਾਂ ਦੀ ਹੋਈ, ਐਮਵੀਆਈ ਦੀ।
ਲਾਪਰਵਾਹੀ ਕਿਹਦੀ ਮੰਨਦੇ ਹੋ?
RTO ਦਫ਼ਤਰ ਜਾਈਦਾ, ਉੱਥੇ ਸਪੈਸ਼ਲ ਐਮਵੀਆਈ ਦਾ ਨੰਬਰ ਲਿਖਿਆ ਹੋਇਆ ਬੋਰਡ ਦੇ ਉੱਪਰ। ਤੁਸੀਂ ਮੈਂ ਕਹਿੰਦਾ 100 ਬੰਦਾ ਖੜਾ, ਜਿਹੜਾ ਬੰਦਾ ਮਰਜ਼ੀ ਫੋਨ ਲਾ ਲਓ, ਉਹਦਾ ਫੋਨ ਸਵਿਚ ਆਫ ਹੁੰਦਾ। ਕੋਈ ਹੱਲ ਨਹੀਂ ਵੀਰੇ, ਕੋਈ ਸੁਣਵਾਈ ਨਹੀਂ, ਬਹੁਤ ਜ਼ਿਆਦਾ ਪਰੇਸ਼ਾਨ ਆ।
ਜੀ, ਹੁਣ ਪੁਲਿਸ ਪ੍ਰਸ਼ਾਸਨ ਆਇਆ, ਉਹਨਾਂ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ?
ਉਹ ਤਾਂ ਇਹ ਕਹਿੰਦੇ ਆ ਵੀ ਵੇਟ ਕਰ ਲਓ ਉਹਨਾਂ ਦੀ।
ਅੱਧੇ ਘੰਟੇ ਦਾ ਟਾਈਮ ਦਿੱਤਾ ਉਹਨਾਂ ਨੇ।
ਘੰਟਾ 2 ਘੰਟੇ ਉਹਨਾਂ ਦੀ ਵੇਟ ਕਰ ਲਓ ਵੀ ਜੇ ਆਂਦੇ ਆ ਠੀਕ ਆ, ਨਹੀਂ ਫਿਰ ਜਿਵੇਂ ਤੁਹਾਨੂੰ ਸਹੀ ਲੱਗੂਗਾ ਉਦਾਂ ਕਰ ਲਓ।
ਤੇ ਤੁਸੀਂ ਕੀ ਕਰੋਗੇ ਜੇ ਨਹੀਂ ਆਉਂਦੇ?
ਹੁਣ ਵੀਰ ਜੀ ਫਿਰ ਅਸੀਂ ਹੁਣ ਪਰੇਸ਼ਾਨ ਹੋਏ ਕੀ ਕਰਾਂਗੇ? ਜੇ ਸਾਡੀ ਰੋਜੀ ਰੋਟੀ ਦਾ ਸਵਾਲ ਆਊਗਾ ਤਾਂ ਅਸੀਂ ਕੀ ਕਰਾਂਗੇ ਵੀਰ ਜੀ? ਰੋਡ ਤੇ ਹੀ ਬੈਠਾਂਗੇ। ਫਿਰ ਲੋਕ ਸਾਨੂੰ ਬੋਲਦੇ ਆ ਰੋਡਾਂ ਤੇ ਪੈਂਦੇ, ਕੀ ਕਰੀਏ ਵੀਰ ਜੀ? ਹੁਣ ਇੰਨੀ ਜਨਤਾ ਪਰੇਸ਼ਾਨ ਹੋ ਰਹੀ ਵੀਰ ਜੀ, ਕਿਹਦਾ ਕਸੂਰ?
ਸਵੇਰ 5 ਵਜੇ ਦੇ ਆਏ ਹੋਏ ਆ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਜਸਪ੍ਰੀਤ ਸਿੰਘ ਹੈ ਜੀ।
ਜੀ ਸਰ। ਸਰ, ਕਿੰਨੇ ਵਜੇ ਪਹਿਲਾਂ ਤਾਂ ਆਏ ਹੋ ਇਹ ਦੱਸੋ?
ਸਰ, ਮੈਂ ਨਾ ਮੇਰੀ ਗੱਡੀ ਦੀ ਫਰਵਰੀ ਦੀ ਪਾਸਿੰਗ ਆ, ਇਹ ਆ ਗਈ 13 ਫਰਵਰੀ ਦੀ ਕਰਾਈ ਹੋਈ ਆ ਆਪਾਂ।
ਜੀ ਜੀ।
ਉਹ ਹਜੇ ਤੱਕ ਨੈੱਟ ਤੇ ਨਹੀਂ ਬੋਲਦੀ ਪਈ। ਮੈਂ 10 ਚੱਕਰ ਕਚਹਿਰੀ ਦੇ ਲਾਤੇ ਆ, ਇੱਥੇ ਆਨਾ ਆ ਤੇ ਇਹ ਕਹਿੰਦੇ ਜੀ ਉਹਨਾਂ ਦਾ ਕੰਮ ਹੈ, ਉਹਨਾਂ ਕੋਲ ਜਾਣਾ ਕਹਿੰਦੇ ਜੀ ਇਹਨਾਂ ਦਾ ਕੰਮ ਹੈ। ਇਹ ਕਹਿੰਦੇ ਜੀ ਅਫਸਰ ਕੱਲ੍ਹ ਨੂੰ ਦੂਜਾ ਆਊਗਾ, ਪਰਸੋਂ ਦੂਜਾ ਆਊਗਾ। ਜੇ ਦਲਾਲ ਕੋ ਜਾਂਦੇ ਆ, ਉਹ ਕਹਿੰਦਾ ਜੀ 5000 ਰੁਪਈਆ ਦਿਓ ਤਾਂ ਤੁਹਾਡੀ ਮੈਂ ਪਾਸਿੰਗ ਆਨਲਾਈਨ ਚੜਾ ਸਕਦਾ ਆ।
ਦਲਾਲ ਕਹਿੰਦਾ 5000 ਚ ਹੋ ਜਾਏਗੀ।
5000 ਰੁਪਈਆ ਲੱਗੇਗਾ। ਮੈਂ ਕਿਹਾ ਜੀ ਸਰਕਾਰੀ ਫੀਸ ਤੇ 800 ਰੁਪਈਆ ਹੈਗੀ ਆ। ਕਹਿੰਦੇ ਜੀ ਸਾਨੂੰ ਉਸ ਚੀਜ਼ ਦਾ ਮਤਲਬ ਨਹੀਂ, ਤੁਹਾਡੀ ਗੱਡੀ ਪਾਸ ਨਹੀਂ ਹੋਣੀ। ਮੈਂ ਕਿਹਾ ਜੀ ਮੈਂ 25,000 ਦੀ ਇੰਸ਼ੋਰੈਂਸ ਕਰਾਈ ਆ ਗੱਡੀ ਦੀ, ਆਪਾਂ ਫੁੱਲ ਪੇਪਰ ਗੱਡੀ ਦੇ ਰੱਖੇ ਆ, ਸਾਰਾ ਕੁਝ ਓਕੇ ਹੈਗਾ ਗੱਡੀ ਦਾ ਆਪਣਾ। ਸਿਰਫ ਇੱਕ ਪਾਸਿੰਗ ਕਰਾਉਣ ਲਈ ਅਸੀਂ ਕਿਉਂ 5000 ਰੁਪਏ ਦਈਏ? ਜੇ ਸਰਕਾਰੀ ਫੀਸ 800 ਰੁਪਈਆ ਹੈਗੀ, ਅਸੀਂ 800 ਹੀ ਭਰਾਂਗੇ। ਤੇ ਉਹ ਤੋਂ ਬਾਅਦ ਜੀ ਇਹ ਮੈਂ ਆਪਣੀ ਸਰਕਾਰੀ ਫੀਸ ਭਰ ਕੇ ਮੈਂ ਆਪਣੀ ਗੱਡੀ ਇੱਥੇ ਆ ਗਿਆ ਸੀਗਾ ਪਾਸ ਕਰਾਉਣ ਨੂੰ, ਤੇ ਉਹਨਾਂ ਨੇ ਨੈੱਟ ਤੇ ਨਹੀਂ ਚਾੜੀ। ਮੈਂ ਉਹਨੂੰ ਪੁੱਛਿਆ ਜਿਹਦੇ ਕੋਲ ਆਪਾਂ ਫਾਰਮ ਭਰਾਇਆ ਸੀ, 500 ਉਹਨਾਂ ਨੇ ਲਿਆ। ਉਹ ਕਹਿੰਦੇ ਜੀ ਤੁਸੀਂ ਆਪਣੇ ਆਪ ਗੱਡੀ ਤੁਸੀਂ ਪਾਸ ਕਰਾਈ ਹੈ, ਇਹ 'ਚ ਅਸੀਂ ਨਹੀਂ ਕੁਝ ਕਰ ਸਕਦੇ। ਜੇ ਤੁਸੀਂ ਹੁਣ ਪਾਸ ਕਰਾਣੀ ਹੈ ਤੇ ਤੁਹਾਨੂੰ 5000 ਰੁਪਈਆ ਦੇਣਾ ਪਏਗਾ ਹੋਰ, ਤਾਂ ਤੁਹਾਡੀ ਹਾਂਜੀ ਹਾਂਜੀ ਹਾਂਜੀ, ਮੈਂ ਫਰਵਰੀ ਮਹੀਨੇ ਦਾ ਚੱਕਰ ਕੱਢ ਰਿਹਾ ਜੀ ਕਚਹਿਰੀਆਂ 'ਚ।
ਹਰਾਸ਼ਮੈਂਟ ਹੋ ਰਹੀ ਜਿੱਥੇ ਵੀ ਜਾ ਰਹੇ ਹੋ।
ਮੇਰੀ ਇੱਕੋ ਹੀ ਗੱਡੀ ਆ, ਉਹ ਜੇ ਬਲੈਰੋ, ਉਹ ਵੀ ਜਦੋਂ ਜਾਂਦੇ ਆ ਪੁਲਿਸ ਵਾਲਾ ਰੋਕ ਲੈਂਦਾ, ਅਗਲਾ ਕਹਿੰਦਾ ਜੀ ਤੁਹਾਡੀ ਪਾਸਿੰਗ ਨੈੱਟ ਤੇ ਨਹੀਂ ਬੋਲਦੀ ਪਈ ਹੈਗੀ। ਮੈਂ ਕਿਹਾ ਸਰ ਅਸੀਂ ਪਾਸਿੰਗ ਕਰਾਈ ਹੈ। ਕਹਿੰਦੇ ਇਸ ਚੀਜ਼ ਦਾ ਸਾਨੂੰ ਨਹੀਂ ਮਤਲਬ ਹੈਗਾ, ਜਾਂ ਤੇ ਪੈਸੇ ਦੇ ਦਿਓ ਨਹੀਂ ਤੇ ਚਲਾਨ ਕਰਾ ਲਓ, ਸਿੱਧਾ ਹਿਸਾਬ ਹੈ। ਹੁਣ ਮੈਂ ਤੇ ਆਪ ਗੇੜੇ ਮਾਰ ਮਾਰ ਕੇ ਪਰੇਸ਼ਾਨ ਹੋ ਗਿਆ ਜੀ, ਮਤਲਬ ਮੇਰੀ ਪਾਸਿੰਗ ਨੈੱਟ ਤੇ ਨਹੀਂ ਚੜਾ ਰਹੇ ਹੈਗੇ, ਚੜ੍ਹਦੀ ਨਹੀਂ ਪਈ ਹੈਗੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਜੀ ਇਹੀ ਕਰਦੇ ਵੀ ਜਿਹੜਾ ਕਰਪਸ਼ਨ ਕਰ ਰਿਹਾ ਜੀ ਇਹਨਾਂ ਨੂੰ ਰੋਕਿਆ ਜਾਵੇ ਜੀ ਇਹਨਾਂ ਨੂੰ। ਤੇ ਜਿਹੜਾ ਜੈਨੂਅਨ ਬੰਦਾ, ਹੁਣ ਡਰਾਈਵਰ ਆਇਆ, ਇਹ ਕਿਹੜਾ ਕੋਈ ਇੰਨਾ ਪੜ੍ਹਿਆ ਲਿਖਿਆ ਬੰਦਾ ਹੈਗਾ ਵੀ ਜੋ ਭਾਈ ਬਹੁਤ ਪੜ੍ਹਿਆ ਲਿਖਿਆ ਹੈਗਾ ਜਿਹੜਾ ਆਪਣੇ ਕੰਮ ਆਪ ਕਰ ਲੇਗਾ। ਜਾਂ ਤੇ ਇੱਕ ਬੰਦਾ ਬਿਠਾਉਣ, ਸਰਕਾਰੀ ਫੀਸ ਉਸੇ ਟਾਈਮ ਕੱਟੇ ਆਪਣੀ ਤੇ ਗੱਡੀ ਪਾਸ ਸਾਡੀ ਕਰੇ, ਪਾਸ ਕਰਕੇ ਛੱਡੇ। ਇਹ ਇਹਨਾਂ ਨੇ ਦਲਾਲ ਵਿੱਚ ਬਿਠਾਏ ਹੋਏ ਆ, ਦਲਾਲ ਆਉਂਦੇ ਆ ਜੀ, ਉਹ ਕਹਿੰਦੇ ਸਾਈ ਤਾਂ 5-5 ਹਜ਼ਾਰ।
ਦੂਜੀ ਗੱਲ ਇੱਥੇ ਕਹਿੰਦੇ ਕੋਈ ਆਫਿਸ ਨਹੀਂ, ਕੋਈ ਟੇਬਲ ਨਹੀਂ, ਕੋਈ ਕੁਝ ਨਹੀਂ ਹੈਗਾ, ਸਿਰਫ ਖੜਾ।
ਆਓ ਖੜਾ ਇੱਕ ਜੀ ਸਾਹਮਣੇ।
ਖੜਾ ਵਾ ਜੀ, ਬਿਲਕੁਲ।
ਹਾਂਜੀ ਸਰ, ਇਹਦਾ ਨਾ ਇਹ ਮਤਲਬ ਇਹਨਾਂ ਦਾ ਪ੍ਰੋਪਰ ਫੀਸਿੰਗ ਇੱਥੇ ਕੱਟਣੀ ਚਾਹੀਦੀ ਆ, ਕਿਉਂਕਿ ਡਰਾਈਵਰ ਕੋਈ ਵੀ ਇੰਨਾ ਪੜ੍ਹਿਆ ਲਿਖਿਆ ਨਹੀਂ ਹੈਗਾ ਅੱਜ ਦੇ। ਚਲੋ ਜੇ ਕੋਈ ਹੈਗਾ ਵੀ ਆ, ਉਹਨੂੰ ਉੱਦਾਂ ਹਰਾਸਮੈਂਟ ਕਰਕੇ ਪਰੇਸ਼ਾਨ ਕਰ ਦਿੱਤਾ ਜਾਂਦਾ ਆ। ਤੇ ਇਸ ਕਰਕੇ ਵੀ ਇਹਨਾਂ ਦਾ ਫੀਸ ਦਾ ਜਿਹੜਾ ਪ੍ਰੋਸੈਸ ਆ, ਉਹ ਵੀ ਇੱਥੇ ਕਰਨ, ਉਸੇ ਟਾਈਮ ਹੀ ਡਰਾਈਵਰ ਨੂੰ ਨਾਲ ਹੀ ਗੱਡੀ ਪਾਸਿੰਗ ਕਰਕੇ ਦੇਣ। ਜੇ ਹੁਣ ਡਰਾਈਵਰ ਦਲਾਲ ਕੋ ਜਾਂਦਾ, ਉਹ 5000 ਰੁਪਈਆ ਮੰਗਣ ਦੇ ਪਾਸਿੰਗ ਦਾ, ਜਦ ਕਿ 5000 ਦਾ ਕੋਈ ਰੂਲ ਨਹੀਂ ਹੈਗਾ ਪਾਸਿੰਗ ਦਾ।
ਮੇਰਾ ਨਾਮ ਹਨੀਸ਼ ਗਰਗ ਹੈ ਜੀ।
ਕਿੱਥੋਂ ਆਏ ਹੋ ਜੀ?
ਮੈਂ ਬਠਿੰਡੇ ਤੋਂ ਆਇਆ ਹੋਇਆ ਜੀ।
ਕੀ ਗੱਲ ਹੈ, ਇੱਥੇ ਖੜੇ, ਕੀ ਗੱਲ ਹੈ?
ਗੱਡੀ ਪਾਸਿੰਗ ਲਈ ਆਏ ਆ ਜੀ। ਪਹਿਲਾਂ ਸ਼ੁੱਕਰਵਾਰ ਆਏ, ਫਰਾਈਡੇ, ਉਦੋਂ ਕਹਿੰਦੇ ਸਾਹਿਬ ਠੀਕ ਨਹੀਂ, ਤਬੀਅਤ ਖਰਾਬ ਹੈ, ਤਾਂ ਅਸੀਂ ਵੇਟ ਕਰਕੇ ਚਲੇ ਗਏ, ਸ਼ਾਇਦ ਹੋ ਸਕਦਾ ਥੋੜੇ ਟਾਈਮ ਤੱਕ ਆ ਜਾਣਗੇ, ਪਰ ਨਾ ਆਏ। ਤਾਂ ਸੈਚਰਡੇ ਸੰਡੇ ਆਫ ਸੀ, ਤਾਂ ਅੱਜ ਮੰਡੇ ਦੁਬਾਰਾ ਫੇਰ ਸੁਬਾਹ ਅੱਜ 7 ਵਜੇ ਅਸੀਂ ਉਰੇ ਖੜੇ ਹੈਗੇ, ਤਾਂ ਕਹਿਣ ਲੱਗੇ ਵੀ 9 ਵਜੇ ਤੱਕ ਆਉਣਗੇ, ਤਾਂ ਅਸੀਂ ਕਿਹਾ ਚਲੋ ਵੇਟ ਕਰ ਲੈਂਦੇ ਹਾਂ, ਹੋਰ ਕਰ ਲੈਂਦੇ। 9 ਵੱਜ ਗਏ, 10 ਵੱਜ ਗਏ, ਆਖਰਕਾਰ 10, 10:30, 11 ਵਜੇ ਤੱਕ ਨਾ ਆਏ। ਤਾਂ ਉਸ ਤੋਂ ਬਾਅਦ ਹਰਾਸਮੈਂਟ ਹੋ ਗਿਆ, ਅਸੀਂ ਸੜਕ ਵੀ ਜਾਮ ਕੀਤੀ ਹੈ ਵੀ ਸ਼ਾਇਦ ਕੁਝ ਫਰਕ ਪਵੇ, ਸ਼ਾਇਦ ਸਰਕਾਰਾਂ ਸੁਣਨ, ਪਰ ਸਾਡੀ ਨਹੀਂ ਸੁਣੀ ਜਾ ਰਹੀ। ਅੱਜ ਫੇਰ ਵਾਪਸ ਬਠਿੰਡੇ ਦੁਆਰਾ ਫੇਰ ਚੱਲੇ ਹਾਂ ਜੀ।
ਤੇ ਕਿੰਨਾ ਕੁ ਖਰਚਾ ਹੋ ਜਾਂਦਾ ਆਉਣ ਜਾਣ?
ਖਰਚਾ ਭਾਈ ਸਾਹਿਬ 2500 ਰੁਪਏ ਤਾਂ ਪੈਟਰੋਲ ਦਾ ਲੱਗ ਗਿਆ, 1000 ਰੁਪਏ ਡਰਾਈਵਰ ਨੂੰ ਦੇ ਕੇ ਆਇਆ, ਭਾਈ ਗੱਡੀ ਕਿਤੇ ਵਿੱਚ ਨਾ ਵੱਜ ਜੇ, ਹੋਰ ਨਾ ਵੱਜ ਜੇ। ਸੁਬਾਹ ਦੇ ਚੱਲੇ ਮੈਂ 5 ਵਜੇ ਦੇ।
ਯਾਨੀ ਕਿ ਕਾਫੀ ਦਿੱਕਤ।
ਤੇ ਦੁਬਾਰਾ 3500, 1000 ਰੁਪਏ ਹੁਣ ਰੋਟੀ ਪਾਣੀ ਦਾ ਜਾਣ ਆਉਣ ਜਾਣ ਦਾ ਲੱਗ ਜੂਗਾ, ਰੁਪਈਆ 4500 ਲੱਗ ਗਿਆ। ਦੂਜੀ ਵਾਰ ਇਹ 9000 ਰੁਪਏ ਲੱਗ ਗਿਆ ਜੀ, ਤੇ 9000 12,000 ਦੀ ਫੀਸ ਭਰਤੀ ਬਠਿੰਡੇ ਵਾਂ ਦੀ, ਸਰਕਾਰੀ ਫੀਸ ਭਰਤੀ ਜੀ।
ਯਾਨੀ ਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ।
ਹਜੇ ਵੀ ਕੰਮ ਪੂਰਾ ਨਹੀਂ ਹੋਇਆ, ਮੁਕੰਮਲ ਨਹੀਂ ਹੋਇਆ ਜੀ। ਦੁਬਾਰਾ ਫੇਰ ਆਉਣਾ ਪਊਗਾ। ਦੇਖੋ ਦੁਬਾਰਾ ਆ ਕੇ ਵੀ ਕੰਮ ਹੁੰਦਾ ਹੈ, ਤਾਂ ਸਾਨੂੰ ਲੱਗਦਾ ਸ਼ਾਇਦ ਫੇਰ ਵੀ ਪ੍ਰਮਾਤਮਾ ਦਾ ਸ਼ੁਕਰੀਆ ਕਰਾਂਗੇ ਜੇ ਦੁਬਾਰਾ ਕੰਮ ਹੋ
ਨਹੀਂ, ਬੁਲਾਵਾਂਗੇ ਇਸ ਨੂੰ, ਆਉਣਾ ਚਾਹੀਦਾ ਉਹਨੇ।
ਇੱਕ ਮਿੰਟ ਪਹਿਲਾਂ ਜੀ।
ਯਾਨੀ ਕਿ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ।
ਬਹੁਤ ਜ਼ਿਆਦਾ ਹੈਰਾਨ। ਮੈਂ ਆਪਦੀ ਦੁਕਾਨ ਬੰਦ ਕਰਕੇ ਆਇਆ ਜੀ ਵੀ ਭਾਈ ਕੱਲ ਨੂੰ ਇਹ ਨਾ ਹੋਵੇ ਚਲਾਨ ਕੱਟਿਆ ਜਾਵੇ ਤਾਂ ਸਰਕਾਰ ਨੂੰ ਪੈਸੇ ਹੋਰ ਦੇਣਾ ਪਵੇ, ਸਰਕਾਰ ਚਲਾਨ ਕੱਟੇ ਦਾ।
ਕੀ ਮੰਗ
ਗੱਲ ਇਹ ਮੰਗ ਇਹੀ ਹੈ ਜੀ, ਸਰਕਾਰ ਨੂੰ ਚਾਹੀਦਾ ਵੀ ਭਾਈ ਜਨਤਾ ਨੂੰ ਇੰਨਾ ਪਰੇਸ਼ਾਨ ਨਾ ਕੀਤਾ ਜਾਵੇ। ਤੇ ਜਿਹੜੇ ਕਿ ਅਸੀਂ ਸਵੇਰ ਦੇ 5 ਵਜੇ ਦੇ, ਕੋਈ 7 ਵਜੇ ਦਾ, ਕੋਈ 9 ਵਜੇ ਦਾ, ਕੋਈ 11 ਵਜੇ ਦਾ, ਕੋਈ ਕਿਵੇਂ ਖੜਾ, ਕੋਈ ਕਿਵੇਂ ਖੜਾ, ਕੋਈ ਆਪਦਾ ਦੁਕਾਨ ਬੰਦ ਕਰਕੇ ਆਇਆ, ਕੋਈ ਆਪਦਾ ਕਿਵੇਂ ਸਿਸਟਮ ਬੰਦ ਕਰਕੇ ਆਇਆ, ਸਭ ਉਰੇ ਆ ਕੇ ਖੜੇ ਨੇ ਜੀ। ਗੱਲ ਇਹ ਆ ਵੀ ਸਿਰਫ ਇਹੀ ਹੈ ਵੀ ਗੱਡੀ ਕੋਈ ਪਾਸਿੰਗ ਹੋ ਜੇ, ਸਭ ਬਹਿੰਦੇ। ਹੁਣ ਗੱਲ ਤਾਂ ਇਹ ਸਾਨੂੰ ਇਹ ਨਹੀਂ ਪਤਾ ਨਾ ਵੀ ਦੁਬਾਰਾ ਕਦੋਂ ਆ ਕੇ ਬੈਠਣਗੇ। ਕੱਲ ਨੂੰ ਕਹਿ ਰਹੇ ਕੱਲ ਨੂੰ ਅਸੀਂ ਫੇਰ ਆ ਜੀ ਉਰੇ, ਫੇਰ ਨਾ ਕੋਈ ਹੋਵੇ, ਅਸੀਂ ਫੇਰ ਵਾਪਸ ਜਾਈਏ।
ਨਹੀਂ, ਨਾ ਆਉਣ ਦਾ ਕਾਰਨ ਪਤਾ ਲੱਗਿਆ?
ਨਾ ਆਉਣ ਦਾ ਕਾਰਨ ਫੋਨ ਬੰਦ ਹੈ ਜੀ।
ਫੋਨ ਬੰਦ ਆ ਰਿਹਾ।
ਤਾਂ ਅਸੀਂ ਹੁਣ ਗੱਲ ਤਾਂ ਹੈ ਨਾ ਜੀ, ਵੱਡੇ ਅਫਸਰਾਂ ਦੇ ਨੰਬਰ ਹੈ, ਵੱਡੇ ਅਫਸਰਾਂ ਦੇ ਨੰਬਰ ਸਾਡੇ ਕੋਲ ਕਿਹੜਾ ਹੈਗੇ ਜੀ।
ਮੇਰਾ ਨਾਮ ਅਮਰਤਪਾਲ ਹੈ ਜੀ, ਐਸਐਚਓ ਸਲੇਮ ਟਾਬਰੀ।
ਸਰ, ਇੱਥੇ ਧਰਨਾ ਲਗਾਇਆ ਗਿਆ ਸੀ ਤੁਹਾਡੇ ਵੱਲੋਂ ਚੁਕਾਇਆ, ਕੀ ਵਜ੍ਹਾ ਕੀ ਹੈ?
ਇਹ ਧਰਨਾ ਇਹਨਾਂ ਦੇ ਆਪਣੀਆਂ ਕੋਈ ਮੰਗਾਂ ਸੀਗੀਆਂ, ਯੂਨੀਅਨ ਦੀਆਂ ਮੰਗਾਂ ਨੇ ਆਰਟੀਓ ਆਫਿਸ ਦੇ ਵਿੱਚ, ਉਹਨਾਂ ਦਾ ਮਸਲਾ ਸੋਲਵ ਹੋ ਗਿਆ। ਹੁਣ ਆਰਟੀਓ ਸਾਹਿਬ ਇੱਥੇ ਆ ਰਹੇ ਨੇ, ਇਹਨਾਂ ਦੀਆਂ ਮੰਗਾਂ ਨੇ ਜੋ ਮੰਗ ਰਹੇ ਨੇ।
ਕਹਿ ਰਹੇ ਕਾਫੀ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਜੀ।
ਨਹੀਂ, ਉਹ ਗੱਲ ਹੋ ਗਈ ਆ ਜੀ, ਆਪਣੇ ਆਰਟੀਓ ਸਾਹਿਬ ਨਾਲ, ਬਾਬਾ ਜੀ ਨਾਲ ਗੱਲ ਹੋ ਗਈ ਆ, ਉਹ ਇਹਨਾਂ ਦਾ ਮਸਲਾ ਆ ਕੇ ਸੋਲਵ ਕਰ ਰਹੇ ਆ।
ਸਰ, ਕਿਹੜੀ ਜਗ੍ਹਾ ਧਰਨਾ ਲੱਗਿਆ ਸੀ ਇਹ ਸਰ?
ਇਹ ਐਲਡੀਕੋ ਚੌਂਕੀ ਦੇ ਲਾਗੇ ਆ, ਜਲੰਧਰ ਬਾਈਪਾਸ ਦਾ।